ਪੰਜਾਬ ਟੂਡੇ ਚੈਨਲ ਤੇ ਅੱਜ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਆਓ ਦੇਖਦੇ ਹਾਂ ਮੌਕੇ ਦੀਆਂ ਵੀਡੀਓ ਸ਼ਹਿਰ ਸਮਾਣੇ ਦੀਆਂ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੁਸੀਂ ਇਸ ਆਪਣੀ ਜ਼ਿੰਮੇਵਾਰੀ ਤੋਂ, ਤੁਸੀਂ ਇੰਨੇ ਲੋਕਾਂ ਨਾਲ ਝੂਠੇ ਵਾਅਦੇ ਕੀਤੇ, ਤੁਸੀਂ ਕੋਈ ਗਰੰਟੀ ਪੂਰੀ ਨਹੀਂ ਕੀਤੀ, ਫੁੱਲਫਿਲ ਨਹੀਂ ਕੀਤੀ। ਇਹ ਜੋ ਧੱਕਾ ਹੋ ਰਿਹਾ, ਬਿਲਕੁਲ ਵੀ ਬਰਦਾਸ਼ਤ ਨਹੀਂ ਹੋਊਗਾ। ਲੋਕ ਬਹੁਤ ਸਿਆਣੇ ਨੇ।
ਪਿਛਲੀ ਕਾਰਜਕਾਰੀ ਹੈ, ਇਹ ਲੋਕਾਂ ਨੇ ਉਹਦੇ ਤੇ ਮੱਤ ਦੇਣਾ ਹੈ ਤੇ ਸਰਕਾਰ ਘਬਰਾਵੇ ਨਾ, ਕਿਉਂਕਿ ਸੱਤ ਅੱਠ ਮਹੀਨਿਆਂ ਨੂੰ ਤਾਂ ਅਗਲਾ ਇਲੈਕਸ਼ਨ ਵੀ ਆ ਜਾਣਾ।
ਚਲੋ ਆਪਾਂ ਬਹਾਲ ਕਿਵੇਂ ਕਰਨਾ ਹੈ? ਅੱਜ ਤਾਂ ਚਲੋ ਠੀਕ ਹੈ, ਸਰਕਾਰ ਇਹਨਾਂ ਦੀ ਆਪਣਾ ਧੱਕਾ ਇਹ ਕਰ ਰਹੇ ਨੇ, ਪਰ ਜਦੋਂ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਇਸ ਗੱਲ ਦਾ ਕੀ ਬਣੇਗਾ, ਲੋਕ ਇਸ ਗੱਲ ਦਾ ਨਿਪਟਾਰਾ ਜ਼ਰੂਰ ਕਰਨਗੇ ਔਰ ਲੋਕ ਬਿਲਕੁਲ ਇਹਨਾਂ ਨੂੰ ਦੱਸਣਗੇ ਵੀ ਭਾਈ ਤੁਸੀਂ।
ਔਰ ਜਿਸ ਤਰ੍ਹਾਂ ਦੇ ਤੁਸੀਂ ਦੇਖ ਰਹੇ ਹੋ ਵੀ ਜਿਹੜੀ ਆਮ ਆਦਮੀ ਝਾੜੂ ਦੀ ਸਰਕਾਰ ਹੈ, ਇਹਦੀ ਰਾਜਨੀਤਿਕ ਜ਼ਮੀਨ ਹਿੱਲ ਚੁੱਕੀ ਹੈ। ਇਹਨਾਂ ਦੇ
ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਪੰਜਾਬ ਟੂਡੇ ਨਿਊਜ਼ ਚੈਨਲ। ਅੱਜ ਦੀਆਂ ਤਾਜ਼ੀਆਂ ਤਸਵੀਰਾਂ ਜਿਹੜੀਆਂ ਤੁਸੀਂ ਸਾਂਝੀਆਂ ਕਰ ਰਹੇ ਹੋ ਸ਼ਹਿਰ ਸਮਾਣੇ ਦੀਆਂ ਨੇ, ਜਿੱਥੇ ਤੁਹਾਨੂੰ ਤਕਰੀਬਨ ਪਤਾ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਅੱਜ ਜਿਹੜੀਆਂ ਫਾਈਲਾਂ ਜਮ੍ਹਾਂ ਹੋਣ ਤੇ ਉਹਨਾਂ ਦਾ ਆਖਰੀ ਦਿਨ ਆ। ਕਾਂਗਰਸ ਪਾਰਟੀ ਦੇ ਉਮੀਦਵਾਰ ਜਗਵਿੰਦਰ ਸਿੰਘ ਦੀ ਫਾਈਲ ਆ ਜਿਹੜੀ ਉਹ ਪਾੜ ਦਿੱਤੀ ਗਈ ਆ, ਜਿਸ ਨੂੰ ਦੇਖਦੇ ਹੋਏ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਤੇ ਹੰਗਾਮਾ ਹੋਇਆ, ਰੋਡ ਜਾਮ ਕਰ ਦਿੱਤਾ ਗਿਆ ਸੀ। ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦਾ, ਜਿੱਥੇ ਕਾਂਗਰਸ ਪਾਰਟੀ ਦੇ ਉਮੀਦਵਾਰ ਇੱਥੇ ਜਿਹੜੇ ਮੰਨ ਲਓ ਪਹੁੰਚੇ ਹੋਏ ਸੀ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਜਿਹੜਾ ਰੋਸ ਪ੍ਰਦਰਸ਼ਨ ਇੱਥੇ ਕੀਤਾ ਜਾ ਰਿਹਾ। ਸੋ ਸਾਬਕਾ ਐਮਐਲਏ ਕਾਕਾ ਰਜਿੰਦਰ ਸਿੰਘ ਵੀ ਇੱਥੇ ਮੌਕੇ ਤੇ ਪਹੁੰਚੇ, ਮੈਡਮ ਗੁਰਸ਼ਰਨ ਸਿੰਘ ਰੰਧਾਵਾ ਉਹ ਵੀ ਇੱਥੇ ਆਏ, ਸ਼੍ਰੋਮਣੀ ਅਕਾਲੀ ਦਲ ਦੇ ਵੀ ਇੱਥੇ ਜਿੰਨੇ ਵੀ ਜਿਨ੍ਹਾਂ ਨੇ ਫਾਈਲ ਭਰੀ ਉਮੀਦਵਾਰ ਸੀ, ਉਹਨਾਂ ਦਾ ਵੀ ਇੱਕ ਰੋਸ ਸੀ ਵੀ ਸਾਡੇ ਨਾਲ ਧੱਕਾ ਹੋ ਰਿਹਾ। ਸੋ ਕੀ ਗੱਲਬਾਤ ਇੱਥੇ ਅੱਜ ਹੋਈ ਆ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਤੇ ਮੌਕੇ ਦੀਆਂ ਤਸਵੀਰਾਂ ਜਿਹੜੀ ਆਪਾਂ ਸਾਂਝੀਆਂ ਕਰਦੇ ਹਾਂ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਅੰਦਰੋਂ ਹੀ ਫਾਈਲ ਪਾੜ ਕੇ ਸੱਟੀ ਹੈ, ਭੱਜ ਗਿਆ ਲੈ ਕੇ। ਇਹਨਾਂ ਦੇ ਓਰੀਜਨਲ ਡਾਕੂਮੈਂਟ ਵੀ ਨਾਲ ਸਨ, ਸਾਰਾ ਕੁਝ ਨਾਲ ਸੀ। ਬੰਦਾ ਸਕੂਲ ਦੇ ਉੱਤੇ ਫਾਈਲ ਸੁੱਟੀ ਹੈ ਪਾੜ ਕੇ ਜੀ। ਅਸੀਂ ਤੇ ਇਨਸਾਫ ਦੀ ਮੰਗ ਵਾ- ਅ- ਕਰਦੇ ਆ, ਪ੍ਰਸ਼ਾਸਨ ਦੇ ਸਾਹਮਣੇ ਗਿਆ ਜੀ।
ਇਹ ਕਿਹੜੇ ਜ਼ੋਨ ਤੋਂ ਭਰ ਰਹੇ ਸੀਗੇ?
ਇਹ ਗਾਜੀਪੁਰ ਜ਼ੋਨ ਤੋਂ ਭਰਦੇ ਪਏ ਨੇ ਜੀ ਫਾਈਲ।
ਔਰ ਜਿਸ ਤਰ੍ਹਾਂ ਦੇ ਤੁਸੀਂ ਦੇਖ ਰਹੇ ਹੋ ਵੀ ਜਿਹੜੀ ਆਮ ਆਦਮੀ ਝਾੜੂ ਦੀ ਸਰਕਾਰ ਹੈ, ਇਹਦੀ ਰਾਜਨੀਤਿਕ ਜ਼ਮੀਨ ਹਿੱਲ ਚੁੱਕੀ ਹੈ। ਇਹਨਾਂ ਦੇ ਹਾਲਾਤ ਨੇ, ਇਹਨਾਂ ਨੂੰ ਪਿੰਡਾਂ ਦੇ ਵਿੱਚ ਕੈਂਡੀਡੇਟ ਨਹੀਂ ਮਿਲਦੇ। ਹੁਣ ਇਹ ਡਰੇ ਹੋਏ ਹੈ ਵੀ ਕਾਂਗਰਸ ਦੀ ਕਿਤੇ ਨੋਮੀਨੇਸ਼ਨ ਜੇ ਹੋਊਗੀ, ਲੋਕ ਉਹਨਾਂ ਨੂੰ ਸਿੱਧੇ ਵੋਟਾਂ ਪਾ ਕੇ ਜਿਤਾ ਦੇਣਗੇ। ਇੰਨਾ ਡਰ ਤੇ ਸਹਿਮ ਹੈ ਔਰ ਬਹੁਤ ਹੀ ਮੰਦਭਾਗਾ ਹੈਗਾ ਕਿ ਇੱਥੇ ਦਾ ਜਿਹੜਾ ਨੁਮਾਇੰਦਾ ਹੈ, ਉਹਦੇ ਨਾਲ ਤੁਸੀਂ ਦੇਖਿਆ ਸਮਾਣੇ 'ਚ ਕਿੰਨੀ ਕੁੱਤਖਾਣੀ ਹੋਈ ਹੈ ਪਿੱਛੇ। ਅੱਜ ਵੀ ਉਹਨੂੰ ਉਹਨੂੰ ਸਬਕ ਨਹੀਂ ਉਹਨੂੰ ਮਿਲਿਆ। ਅੱਜ ਵੀ ਉਹ ਗੁੰਡਾਗਰਦੀ ਦੀ ਡਾਇਰੈਕਸ਼ਨ ਦੇ ਰਿਹਾ ਵੀ ਕਿਸ ਤਰ੍ਹਾਂ ਪੇਪਰ ਫਾੜਨੇ ਆ, ਕਿਸ ਤਰ੍ਹਾਂ। ਇਸ ਤੋਂ ਬਾਅਦ ਜਦੋਂ ਨੋਮੀਨੇਸ਼ਨ ਹੈ, ਤੁਸੀਂ ਦੇਖਿਆ ਐਸਐਸਪੀ ਪਟਿਆਲਾ ਜੋ ਹੈੱਡ ਨੇ ਇਸ ਜ਼ਿਲ੍ਹੇ ਦੇ, ਉਹਨਾਂ ਦੀ ਜਿਹੜੀ ਸੀਡੀ ਲੀਕ ਹੋਈ ਹੈ, ਉਸ ਤੋਂ ਬਿਲਕੁਲ ਸਾਫ਼ ਹੈ ਕਿ ਪੁਲਿਸ ਇਹਨਾਂ ਦੇ ਨਾਲ ਰਲ ਕੇ ਇਸ ਇਲੈਕਸ਼ਨ ਨੂੰ ਲੁੱਟਣਾ ਚਾਹੁੰਦੇ ਆ ਇਹ, ਕਿਉਂਕਿ ਇਹਨਾਂ 'ਚ ਇਹਨਾਂ 'ਚ ਦਮ ਨਹੀਂ ਹੈਗਾ ਕਿ ਲੋਕਾਂ ਦਾ ਇਹ ਸਾਹਮਣਾ ਕਰ ਸਕਣ। ਸੋ ਬਹੁਤ ਮੰਦਭਾਗਾ ਰਾਜਨੀਤਿਕ ਤੇ ਜੇ ਬਿਲਕੁਲ ਇਹ ਡੈਮੋਕ੍ਰੇਸੀ ਦਾ ਕਤਲ ਹੋ ਰਿਹਾ ਇੱਥੇ ਤੇ ਗੁੰਡਾਗਰਦੀ ਹੋ ਰਹੀ ਹੈ। ਅਸੀਂ ਬਿਲਕੁਲ ਕੋਰਟ ਤੱਕ ਪਹੁੰਚ ਕਰਾਂਗੇ, ਇਹਨਾਂ ਦੇ ਇਕੱਲੇ ਇਕੱਲੇ ਬੰਦੇ ਨੂੰ ਐਕਸਪੋਜ਼ ਕਰਾਂਗੇ ਅਸੀਂ ਇਹਨਾਂ ਨੂੰ। ਬਹੁਤ ਬਹੁਤ ਧੰਨਵਾਦ।
ਆਪਣੀ ਡਾਕੂਮੈਂਟ ਤਿਆਰ ਕਰਕੇ ਜਮ੍ਹਾਂ ਕਰਾਉਣ ਲਈ, ਨੋਮੀਨੇਸ਼ਨ ਕਰਨ ਲਈ ਪਹੁੰਚ ਚੁੱਕੇ ਨੇ। ਮੈਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਨਿਰਪੱਖ ਢੰਗ ਨਾਲ ਸਭ ਨੂੰ ਆਪਣੇ ਨੋਮੀਨੇਸ਼ਨ ਫਾਈਲ ਕਰਨ ਦਿਓ। ਨਿਰਪੱਖ ਢੰਗ ਨਾਲ ਕਾਗਜ਼ਾਂ ਦੀ ਜਾਂਚ ਕਰਕੇ ਜਿਹੜੇ ਵੀ ਲੜਨਾ ਚਾਹੁੰਦੇ ਨੇ ਇਲੈਕਸ਼ਨ, ਉਹਨਾਂ ਨੂੰ ਮੌਕਾ ਦਿੱਤਾ ਜਾਵੇ, ਕਿਉਂਕਿ ਜਿਹੜਾ ਡੈਮੋਕ੍ਰੇਸੀ ਹੈ ਇਹਦਾ ਮਤਲਬ ਹੀ ਹੈ ਕਿ ਲੋਕਾਂ ਨੂੰ ਜੋ ਆਪਣਾ ਮਤ ਹੈ ਉਹ ਰੱਖਣ ਦਾ ਮੌਕਾ ਦਿੱਤਾ ਜਾਵੇ। ਜੋ ਸਰਕਾਰ ਦੀ ਚਾਰ ਸਾਲ ਦੀ ਪਿਛਲੀ ਕਾਰਜਕਾਰੀ ਹੈ, ਇਹ ਲੋਕਾਂ ਨੇ ਉਹਦੇ ਤੇ ਮੱਤ ਦੇਣਾ ਤੇ ਸਰਕਾਰ ਘਬਰਾਵੇ ਨਾ, ਕਿਉਂਕਿ ਸੱਤ ਅੱਠ ਮਹੀਨਿਆਂ ਨੂੰ ਤਾਂ ਅਗਲਾ ਇਲੈਕਸ਼ਨ ਵੀ ਆ ਜਾਣਾ, ਫਿਰ ਕਿਸੇ ਨੂੰ ਰੋਕਿਆ ਨਹੀਂ ਜਾ ਸਕਣਾ। ਇਹ ਤਾਂ ਮੈਂ ਕਹਿੰਦਾ ਵੀ ਨਿਰਪੱਖ ਤੌਰ ਤੇ ਇਲੈਕਸ਼ਨ ਕਰਵਾਏ ਜਾਣ, ਲੋਕਾਂ ਨੂੰ ਜੋ ਉਹਨਾਂ ਦੀ ਅੱਜ ਦੀ ਮਾੜਾ ਉਹਨਾਂ ਦੀ ਸਥਿਤੀ ਹੈ ਉਹਦੇ ਮੁਤਾਬਕ ਮੱਤ ਤੇ ਉਹਦੇ ਮੁਤਾਬਕ ਫਤਵਾ ਦੇਣ ਦਾ ਮੌਕਾ ਦਿੱਤਾ ਜਾਵੇ।
ਆਪਾਂ ਦੇਖ ਰਹੇ ਹਾਂ ਸਾਰੇ ਹੀ ਕੈਂਡੀਡੇਟ ਜਿਹੜੇ ਉਮੀਦਵਾਰ ਨੇ, ਜਿਹੜੇ ਉਹ ਲੋਕਾਂ ਦੇ ਵਿੱਚ ਜਾਣ ਵਾਸਤੇ ਉਤਸੁਕ ਨੇ ਔਰ ਜਿਨ੍ਹਾਂ ਨੇ ਕੰਮ ਕੀਤੇ ਨੇ, ਜਿਹੜੀਆਂ ਨੁਮਾਇੰਦਗੀਆਂ ਵਾਸਤੇ ਲੋਕ ਆਏ ਨੇ, ਤੇ ਸਰਕਾਰ ਨੂੰ ਪਤਾ ਨਹੀਂ ਕਿਸ ਗੱਲ ਦਾ ਡਰ ਹੈ ਕਿ ਉਹ ਇੰਨਾ ਜ਼ਬਰ ਔਰ ਇੰਨਾ ਜ਼ੁਲਮ ਮੈਂ ਪਹਿਲੇ ਜ਼ਿੰਦਗੀ 'ਚ ਕਦੇ ਨਹੀਂ ਦੇਖਿਆ। ਦੇਖੋ, ਇਹ ਡੈਮੋਕ੍ਰੇਸੀ ਹੈ, ਲੋਕਤੰਤਰ ਤਾਂ ਹੀ ਬਾਹਰ ਆਉਂਦਾ ਵੀ ਜੇ ਲੋਕਾਂ ਨੂੰ ਆਪਾਂ ਉਹਨਾਂ ਦੇ ਮਤ ਦੇ ਮੁਤਾਬਕ ਆਪਣਾ ਕੈਂਡੀਡੇਟ ਚੁਣਨ ਦੀ ਇਜਾਜ਼ਤ ਹੋਵੇ। ਅੱਜ ਤਾਂ ਇਹ ਗੱਲ ਹੋ ਗਈ ਹੈ ਲੋਕਾਂ ਨੇ ਜਬਰੀ, ਪਹਿਲਾਂ ਤਾਂ ਚੁੱਲ੍ਹਾ ਟੈਕਸ ਜਾਂ ਹੋਰ ਜਿਹੜੇ ਜ਼ਰੂਰੀ ਕਾਗਜ਼ ਨੇ ਉਹ ਨਹੀਂ ਦਿੱਤੇ ਜਾ ਰਹੇ, ਜੇ ਦਿੱਤੇ ਜਾ ਰਹੇ ਨੇ ਤੇ ਇੱਕ ਚੋਰ ਮੋਰੀ ਦੇ ਦਿੱਤੀ ਵੀ ਹਲਫੀਆ ਬਿਆਨ ਦੇ ਦਿਓ। ਹਲਫੀਆ ਬਿਆਨ ਤੋਂ ਬਾਅਦ ਕਹਿੰਦਾ ਵੀ ਅਸੀਂ ਬੀਡੀਪੀਓ ਨੂੰ ਪੁੱਛਾਂਗੇ, ਜੇ ਇਹਨਾਂ ਦੇ ਠੀਕ ਨੇ ਕਹਿੰਦਾ ਡਾਕੂਮੈਂਟ ਤਾਂ ਠੀਕ ਮੰਨੇ ਜਾਣਗੇ, ਜੇ ਗਲਤ ਨੇ ਤਾਂ ਗਲਤ ਮੰਨੇ ਜਾਣਗੇ। ਮੈਂ ਸਮਝਦਾ ਇਸ ਤੋਂ ਮਾੜੀ ਸਥਿਤੀ ਕਦੇ ਮੈਂ ਜ਼ਿੰਦਗੀ 'ਚ ਨਹੀਂ ਦੇਖੀ ਵੀ ਡੈਮੋਕ੍ਰੇਸੀ ਦਾ ਐਡਾ ਘਾਣ ਹੋ ਰਿਹਾ ਅਰੇ ਸਰਕਾਰ ਕਰ ਰਹੀ ਹੈ। ਬਿਲਕੁਲ ਠੀਕ ਹੈ, ਪ੍ਰਧਾਨ ਜੀ ਦੱਸ ਰਹੇ ਸੀ ਦੋ ਹਜ਼ਾਰ ਸਤਾਈ 'ਚ ਲੋਕ ਇਹਨਾਂ ਨੂੰ ਦੱਸ ਦੇਣਗੇ ਵੀ ਕਿੱਦਾਂ ਡੈਮੋਕ੍ਰੇਸੀ ਜਾਂ ਲੋਕਤੰਤਰ ਨੂੰ ਆਪਾਂ ਬਹਾਲ ਕਿਵੇਂ ਕਰਨਾ। ਅੱਜ ਤਾਂ ਚਲੋ ਠੀਕ ਹੈ, ਸਰਕਾਰ ਇਹਨਾਂ ਦੀ ਆਪਣਾ ਧੱਕਾ ਇਹ ਕਰ ਰਹੇ ਨੇ, ਪਰ ਜਦੋਂ ਦੋ ਹਜ਼ਾਰ ਸਤਾਈ ਦੇ ਵਿੱਚ
ਵਰਕਰ ਸਾਹਿਬਾਨ, ਸਾਡੇ ਲੀਡਰ ਸਾਹਿਬਾਨ ਇੱਥੇ ਦੇ ਖੜੇ ਆ। ਤੁਸੀਂ ਵੀ ਦੇਖ ਰਹੇ ਹੋ ਕਿ ਚਾਰ ਦਿਨ ਤੋਂ ਨੋਮੀਨੇਸ਼ਨ ਸਟਾਰਟ ਹੈ ਔਰ ਪੰਜਾਬ ਦੇ ਜੰਗਲ ਰਾਜ ਦੇ ਹਾਲਾਤ ਇਹਨਾਂ ਨੇ ਬਣਾਤੇ। ਜੇ ਇਹਨਾਂ ਨੇ ਚੋਣਾਂ ਲੜਨੀਆਂ, ਇਹਨਾਂ ਨੇ ਆਪਦੇ ਬੰਦੇ ਖੜੇ ਕਰਨੇ ਤਾਂ ਮੁਕਾਬਲਾ ਕਰਨ, ਮੈਦਾਨ ਚ ਆਉਣ। ਇਹ ਕੀ ਤਰੀਕਾ ਹੈ ਕਿ ਉਹਨਾਂ ਦੇ ਕਾਗਜ਼ ਪਾੜ ਦਿਓ, ਉਹਨਾਂ ਨੂੰ ਕਾਗਜ਼ ਨਾ ਭਰਨ ਦਿਓ, ਉਹਨਾਂ ਨੂੰ ਐਨਓਸੀ ਨਾ ਦਿਓ, ਉਹਨਾਂ ਨੂੰ ਚੁੱਲ੍ਹਾ ਟੈਕਸ ਨਾ ਦਿਓ? ਇਹ ਕਿਹੜੇ ਕਾਨੂੰਨ 'ਚ ਲਿਖਿਆ ਹੋਇਆ? ਮੈਂ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਜਾਂ ਅਸੀਂ ਪਹਿਲਾਂ ਵੀ ਸਰਕਾਰਾਂ ਦੇਖੀਆਂ ਨੇ, ਕਿ ਪਹਿਲਾਂ ਵੀ ਸਰਕਾਰਾਂ ਨੇ ਇਹ ਕੁਝ ਕੀਤਾ ਕਿ ਕਾਗਜ਼ ਹੀ ਨਹੀਂ ਭਰਨ ਦਿੱਤੇ? ਕਾਗਜ਼ ਤਾਂ ਬੰਦਿਆਂ ਨੂੰ ਭਰਨ ਦਿਓ, ਉਸ ਤੋਂ ਬਾਅਦ ਮੈਦਾਨ 'ਚ ਆਓ, ਲੜਾਈ ਲੜੋ। ਜੇ ਤੁਸੀਂ ਚਾਰ ਸਾਢੇ ਚਾਰ ਸਾਲ 'ਚ ਇੱਕ ਚੰਗਾ ਪੰਜਾਬ ਨੂੰ ਰਾਜ ਦਿੱਤਾ ਹੈ ਤਾਂ ਉਹ ਤੁਹਾਡਾ ਪਤਾ ਲੱਗ ਜੂਗਾ। ਇਹਨਾਂ ਨੂੰ ਬੁਖਲਾਹਟ ਦੀ ਨਿਸ਼ਾਨੀ ਆਪਣੀ ਆਪ ਹੀ ਦਿਖੀ ਜਾਂਦੀ। ਇਹ ਅਨਅਪੋਜ਼ ਬੰਦੇ ਜਿਤਾਉਣਾ ਚਾਹੁੰਦੇ ਆ, ਜਿਹੜਾ ਕਿ ਕਦੀ ਵੀ ਬਰਦਾਸ਼ਤ ਨਹੀਂ ਹੋਊਗਾ।
ਹਾਂ ਸੈਕੰਡ ਸੋਢੀ ਤਾਰਕ ਮਹਿਤਾ ਕਾ ਉਲਟਾ ਚਸ਼ਮਾ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਟੁਡੇ ਨਿਊਜ਼ ਤੇ ਪੇਜ ਹੈ P D X Samana. ਨਵੀਆਂ ਖਬਰਾਂ ਵਾਸਤੇ ਚੈਨਲ ਨੂੰ ਫੋਲੋ ਕਰੋ ਤੇ ਪੇਜ ਨੂੰ ਲਾਈਕ ਕਰੋ। ਧੰਨਵਾਦ।